ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭੈਣੀ ਬਾਗਾ ਤੇ ਜ਼ਿਲ੍ਹਾ ਮਾਨਸਾ ਤੋਂ ਨੀਲੀ ਰਾਵੀ ਦੀ ਦੋਸਤੋ ਮੀਣੀ ਕੱਟੀ ਵਿਕਾਊ ਆ ਤੇ ਜਮਾ ਇੱਕ ਘਰੇਲੂ ਪਸ਼ੂ ਪਾਲਕ ਆ। ਬਾਈ ਹੋਰੇ ਆਪ ਤਾਂ ਵੀਡੀਓ ਦੇ ਸਾਹਮਣੇ ਆਉਣ ਤੋਂ ਸੰਗਦੇ ਆ। ਤੇ ਚਾਰ ਥਣ, ਕੱਲਾ ਕੱਲਾ ਥਣ ਲੱਗਿਆ ਵੀਰੇ। ਆਹ ਦੇਖੋ ਤੁਸੀਂ, ਜਾਇਜ਼ ਮਾਰਕਿੰਗ ਆ, ਪੈਰਾਂ ਦੀ ਦੇਖ ਲਓ, ਪੂਛ ਦੀ ਦੇਖ ਲਓ। ਵੀਡੀਓ ਦੇ ਉੱਪਰ ਭਰਾਵਾਂ ਦਾ ਨੰਬਰ ਚੱਲੀ ਜਾਂਦਾ। ਪਿੰਡ ਦੋਸਤੋ ਭੈਣੀ ਬਾਗਾ ਤੇ ਜ਼ਿਲ੍ਹਾ ਆ ਗਿਆ ਮਾਨਸਾ। ਆਹ ਦੇਖੋ ਬਾਈ, ਕੱਦ ਦੀ ਵੀ ਝੋਟੀ ਠੀਕ ਆ, ਤਕਰੀਬਨ ਆਉਂਦੀ ਆ ਵਾ। ਤੇ ਬਾਕੀ ਜਿਹੜੇ ਵੀ ਭਰਾ ਨੇ ਖਰੀਦਣੀ ਆ, ਕੋਲੇ ਆ ਜਿਓ ਤੇ ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਤੁਹਾਨੂੰ ਮੈਂ ਕੱਟੀ ਦੇ ਥਣ ਦਿਖਾ ਦਿੰਦਾ। ਆਹ ਦੇਖੋ, ਵਧੀਆ ਗੈਪ ਤੇ ਚਾਰੇ ਥਣ ਲੱਗੇ ਆ, ਕੋਈ ਐ ਨਹੀਂ ਵੀ ਜੁੜਵੇਂ ਜਿਹੇ ਹੋਣਗੇ। ਤੇ ਸਿੰਗ ਵੀਰ ਕਹਿੰਦਾ ਵਧੀਆ ਐਨ ਹਿਲਦੇ ਆ, ਮੀਣੀ ਹੈਗੀ ਆ। ਮੀਣਾ ਪਸ਼ੂ ਵੀਰੇ ਜ਼ਿਆਦਾਤਰ ਇਹ ਕੱਟੀਆਂ ਹੀ ਦਿੰਦੀਆਂ ਹੁੰਦੀਆਂ। ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾ ਦਿੰਦੇ। ਇੱਧਰ ਮੱਛਰਦਾਨੀ ਲੱਗੀ ਹੈ, ਕਈ ਵਾਰੀ ਪਸ਼ੂ ਵਿੱਚ ਵੱਜ ਕੇ ਹਨਾ ਪਾੜ ਪੂੜ ਦਿੰਦਾ। ਤੇ ਤੁਹਾਨੂੰ ਆਹੀ ਤੁਸੀਂ ਵੀਰੇ ਚੈੱਕ ਕਰ ਲਓ। ਆਹ ਦੇਖੋ, ਮੁੱਲ ਆ ਜਿਹੜਾ ਬਾਈ ਜੀ, ਬਾਈ ਹੋਰਾਂ ਨੇ ਤਰਤਾਲੀ ਹਜ਼ਾਰ ਰੁਪਇਆ ਮੁੱਲ ਕਰਿਆ। ਇਹਦੇ ਚੋਂ ਕਹਿੰਦੇ ਮੌਕੇ ਤੇ ਜਿਹੜਾ ਹੋਊਗਾ ਮਾੜਾ ਮੋਟਾ ਛੋਟ ਛੱਪਾ ਮਾਨਤਾਨ ਕਰ ਦਾਂਗੇ। ਵੀਡੀਓ ਦੇ ਉੱਪਰ ਨੰਬਰ ਚੱਲੀ ਜਾਂਦਾ, ਕਰ ਲਿਓ ਵੀਰੇ ਸੰਪਰਕ ਜਿਹੜੇ ਭਰਾ ਨੂੰ ਫਿੱਟ ਆਊਗੀ। ਤੇ ਬਾਕੀ ਤੁਸੀਂ ਆਹ ਦੇਖ ਲਓ ਬਾਈ।